ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਹਿਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਲੁਧਿਆਣਾ ਦੇ ਡਿਵੀਜ਼ਨ ਨੰਬਰ 6 ਦੀ ਪੁਲਿਸ ਵੱਲੋਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ 32 ਬੋਰ ਸਮੇਤ ਮੈਗਜ਼ੀਨ, ਚਾਰ ਜਿੰਦਾ ਕਾਰਤੂਸ ਅਤੇ ਬੰਦੂਕ ਵੀ ਬਰਾਮਦ ਕੀਤੀ ਗਈ ਹੈ, ਜਿਨ੍ਹਾਂ ਪਾਸੋਂ ਕਈ ਵਾਰਦਾਤਾਂ ਬਾਰੇ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਗੱਲਬਾਤ ਕਰਦਿਆਂ ਪੁਲਿਸ ਮੁਲਾਜ਼ਮਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਇਹ ਮਾਮਲਾ ਹੈਗਾ ਵਾ ਕਿ ਕੋਟ ਮੰਗਲ ਸਿੰਘ ਇੱਕ ਘਰ ਦੇ ਬਾਹਰ ਜਾ ਕੇ ਰਾਤ ਨੂੰ 1 ਵਜੇ ਤਿੰਨ ਤਿੰਨ ਫਾਇਰ ਕੀਤੇ ਆ। ਉਹਦੇ ਨਾਲ ਉੱਥੇ ਦਹਿਸ਼ਤ ਦਾ ਮਾਹੌਲ ਬਣਿਆ। ਇਹ ਮੁੰਡੇ ਉੱਥੋਂ ਫਰਾਰ ਹੋ ਗਏ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੀ 6 ਨੰਬਰ ਦੀ ਟੀਮ ਨੇ ਸੀਨੀਅਰ ਅਫਸਰਾਂ ਦੀ ਹਦਾਇਤ ਤੇ ਹੁਕਮ ਦੇ ਨਾਲ ਸਲਾਹ ਮਸ਼ਵਰਾ ਕਰਕੇ ਤਿੰਨਾਂ ਜਾਣਿਆਂ ਨੂੰ ਕੱਲ੍ਹ ਸ਼ਾਮੀ 7:30 ਵਜੇ ਸ਼ੇਰਪੁਰ ਚੌਂਕ ਦੇ ਲਾਗਿਓਂ ਇੱਕ ਗਲੀ ਚੋਂ ਜ਼ਖਮੀ ਹਾਲਤ ਵਿੱਚ ਉੱਥੋਂ ਕਾਬੂ ਕਰ ਲਿਆ। ਇਹਨਾਂ ਤੋਂ ਪਿਸਟਲ ਦੀ ਬਰਾਮਦਗੀ ਹੋ ਚੁੱਕੀ ਹੈ ਕੰਟਰੀ ਮੇਡ ਦੀ, ਚਾਰ ਰੌਂਦ, ਦੋ ਇਹਨਾਂ ਤੋਂ ਦਾਤ ਬਰਾਮਦ ਹੋ ਗਈ ਆ। ਇਹ ਜੀ
ਸਰ, ਇਹ ਪਿਸਟਲ ਕਿੱਥੋਂ ਲੈ ਕੇ ਆਏ?
ਇਹ ਫਿਲਹਾਲ ਤਾਂ ਯੂਪੀ ਦੱਸਿਆ ਜੀ ਇਹਨਾਂ ਨੇ, ਬਾਕੀ ਤਫਤੀਸ਼ ਦਾ ਹਿੱਸਾ ਹੈ ਤੇ ਬਾਕੀ ਹੋ ਸਕਦਾ ਗਾਂਹ ਵੀ ਗੱਲ ਨਿਕਲੇ।
ਅੱਛਾ।
ਸਰ, ਇਹ ਭੱਜਣ ਦੀ ਫਿਰਾਕ 'ਚ ਸਨ ਜਿਹੜੇ ਆਰੋਪੀ ਹੈ?
ਉੱਥੋਂ ਨਾਕੇ ਤੋਂ ਦੇਖ ਕੇ ਪੁਲਿਸ ਦੇ ਕੰਟਰੋਲ 'ਚ ਆ ਗਏ ਨਾ ਨੇੜੇ, ਇਹ ਉੱਥੋਂ ਭੱਜ ਲਏ। ਉਹਦੇ ਨਾਲ ਹੀ ਗਲੀ ਪੈਂਦੀ ਆ, ਗਾਹਾਂ ਟੋਆ ਸੀ ਪੈਂਦਾ, ਜਾ ਕੇ ਸਿੱਧੇ ਟੋਏ ਦੇ ਵਿੱਚ ਗਿਰ ਗਏ ਜਾ ਕੇ ਉੱਥੇ।
ਜੀ ਸਰ, ਇਹਨਾਂ ਨੂੰ ਵਾਰਦਾਤ ਕੀ, ਕਿਸ ਤਰੀਕੇ ਨਾਲ ਵਾਰਦਾਤ ਅੰਜਾਮ ਦਿੱਤਾ?
ਬ੍ਰਦਰ, ਤੁਹਾਨੂੰ ਹੁਣ ਪਹਿਲਾਂ ਮੈਂ ਦੱਸ ਕੇ ਹਟਾਂ ਨਾ ਕਿ ਇਹਨਾਂ ਦਾ ਦੂਸਰੀ ਇਹਨਾਂ ਦੇ ਜਿਨ੍ਹਾਂ ਨੇ ਇਹਨੂੰ ਭੇਜਿਆ ਵਾ, ਉਹਨਾਂ ਨੇ ਇਸ ਪਾਰਟੀ ਤੋਂ ਪੈਸੇ ਲੈਣੇ ਦੇ ਨਹੀਂ ਰਹੇ ਸੀਗੇ। ਉਹਨਾਂ ਨੇ ਇਹਨਾਂ ਨੂੰ ਭੇਜਿਆ ਵਾ ਕਿ ਜਾ ਕੇ ਮਾੜੀ ਮੋਟੀ ਦਹਿਸ਼ਤ ਫੈਲਾ ਕੇ ਆਓ ਤੇ ਹੋ ਸਕਦਾ ਡਰਦੇ ਮਾਰੇ ਪੈਸੇ ਮੋੜ ਦੇਣਗੇ।
ਜੀ।
ਸਰ, ਪੈਸਾ ਦਾ ਵਿਵਾਦ ਕਿਹਦੇ ਨਾਲ ਹੈਗਾ?
ਜੌਨੀ ਨਾਲ।
ਜੋਨੀ ਵੀ ਜੇਲ੍ਹ 'ਚ ਹੈ ਸਰ?
ਜੌਨੀ ਵੀ ਜੇਲ੍ਹ 'ਚ ਆ, ਇੱਕ ਅਮਨ ਮੁੰਡਾ ਜੇਲ੍ਹ 'ਚ ਆ। ਅਮਨ ਤੇ ਅਮਨ ਦਾ ਤੇ ਜੌਨੀ ਦਾ ਮਸਲਾ ਆਪਸ ਵਿੱਚ, ਅਮਨ ਨੇ ਇਹਨਾਂ ਤਿੰਨਾਂ ਜਣਿਆਂ ਨੂੰ ਭੇਜਿਆ ਵਾ।
ਜਿਹਨੇ ਇਹਨਾਂ ਨੂੰ ਫਾਇਰ। ਠੀਕ ਹੈ।
ਸਰ, ਇਹਨਾਂ ਦੀ ਜੇਲ੍ਹ 'ਚ ਮਤਲਬ ਲੜਾਈ ਵੀ ਹੋਈ ਸੀ ਕੋਈ?
ਹਾਂ, ਕਿਹਾ ਜਾ ਰਿਹਾ, ਉਹੀ ਮੰਨਦਾ ਵਾ ਮੈਂ।
ਸਰ, ਤੁਸੀਂ ਹੁਣ ਅਗਲੇ ਪ੍ਰੋਡਕਟ ਕੀ ਕਦਮ ਲਏਗਾ ਨੈਕਸਟ?
ਅਸੀਂ ਅਮਨ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਜੀ ਤੇ ਜੌਨੀ ਨੂੰ ਵੀ ਲੈ ਕੇ ਆਵਾਂਗੇ ਤੇ ਇਸ ਚੀਜ਼ ਦੀ ਜਿਹੜੀ ਬਾਕੀ ਇਨਵੈਸਟੀਗੇਸ਼ਨ ਆ ਪੂਰੀ ਹੋਊਗੀ ਔਰ ਕੋਈ ਰਿਕਵਰੀ ਬਾਕੀ ਹੈਗੀ ਆ ਜੋ ਸਾਡੇ ਮੁਤਾਬਕ ਆ, ਉਹ ਰਿਕਵਰੀ ਵੀ ਕੀਤੀ ਜਾਊਗੀ।
ਸਰ, ਇਹ ਸਰ, ਪਤਾ ਲੱਗ ਰਿਹਾ ਪਰ ਜੋਨੀ ਦੇ ਪਰਿਵਾਰ ਤੇ ਵੀ ਐਨਡੀਪੀਐਸ ਐਕਟ ਦੇ ਪਰਚੇ?
ਹਾਂਜੀ, ਹੈਗੇ ਨੇ ਜੀ। ਉਹਨਾਂ ਦੇ ਜੌਨੀ ਤੇ ਜੌਨੀ ਦੀ ਵਾਈਫ ਅੰਦਰ ਆ ਜੀ। ਜਿਹੜੀ ਕੁੜੀ ਦੇ ਮੁਕੱਦਮਾ ਦਰਜ ਕੀਤਾ ਉਹ ਵੀ ਬੇਲ ਤੇ ਆ।
ਅੱਛਾ ਜੀ।
ਜੌਨੀ ਦੀ ਮਦਰ ਵੀ ਬੇਲ ਤੇ ਆ।
ਅੱਛਾ ਜੀ, ਤੇ ਘਰ ਦੇ ਵਿੱਚ ਉਸ ਟਾਈਮ ਸੀਗਾ ਕੌਣ ਕੌਣ ਜਦੋਂ ਫਾਇਰਿੰਗ ਹੋਈ?
ਘਰ ਦੇ ਵਿੱਚ ਇੱਕ 30 ਸਾਲ ਦੀ ਉਹਦੀ ਭਤੀਜੀ ਸੀਗੀ ਜਿਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ। ਇੱਕ ਜੌਨੀ ਦਾ ਫਾਦਰ ਘਰੇ ਸੀਗਾ, ਉਹ ਬਜ਼ੁਰਗ ਆ, ਉਹ ਸੀ ਘਰੇ।
ਅੱਛਾ ਜੀ।
ਇੱਕ 3 ਸਾਲ ਦੀ ਬੇਟੀ ਸੀ, ਉਹ ਸੁੱਤੀ ਪਈ ਸੀਗੀ। ਆਸ ਗੁਆਂਢ ਵਾਲੇ ਉੱਠ ਕੇ ਨਹੀਂ ਆਏ ਹੈਗੇ, ਉਹ ਡਰਦੇ ਸੀ ਕਿ ਉਹ ਉਹਨਾਂ ਤੋਂ ਉੱਠ ਕੇ ਨਹੀਂ ਆਇਆ।
ਸਰ, ਟੋਟਲ ਫਾਇਰ ਕਿੰਨੇ ਹੋਏ ਸੀ ਮੌਕੇ ਤੇ?
ਤਿੰਨ।
ਤੇ ਦੱਸਿਆ ਹੀ ਇਹਨਾਂ ਨੇ ਪਿਸਟਲ ਕਿੰਨੇ ਦਾ ਲੈ ਕੇ ਆਉਂਦੇ?
ਨਹੀਂ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਸ ਨੂੰ ਬਾਅਦ 'ਚ ਦੱਸਾਂਗੇ।
ਸਰ, ਇਹ ਤਿੰਨੇ ਬੰਦੇ ਆ ਜਿਹੜੇ ਨਸ਼ੇ ਦੇ ਆਦੀ ਜਾਂ ਕਿਸ ਤਰ੍ਹਾਂ, ਕੁਛ ਪਤਾ ਲੱਗਿਆ?
ਇਹਦਾ ਡੋਪ ਕਰਾਵਾਂਗੇ ਜੀ, ਇਹ ਤਾਂ ਉੱਥੋਂ ਪਤਾ ਲੱਗੂਗਾ।
ਤੇ ਇਹਨਾਂ ਦਾ ਬੈਕਗ੍ਰਾਉਂਡ ਕੀ, ਕੋਈ ਪਰਚਾ ਪਹਿਲਾਂ ਦਰਜ ਹੈ?
ਕੀ ਆ?
ਹਾਂ, ਇਹਨਾਂ ਦੇ ਪਰਚੇ ਹੈਗੇ ਆ, ਇਹਨਾਂ ਦੇ ਪਰਚੇ ਹੈਗੇ ਆ। ਜਿਹੜਾ ਨਵਦੀਪ ਸਿੰਘ ਆ, ਇਹਦੇ ਤੇ ਚਾਰ ਮੁਕੱਦਮੇ ਦਰਜ ਨੇ ਜੀ। ਇੱਕ ਜੀ ਚੋਂ ਇੱਕ ਮੇਨ 307, ਦੋ 307 ਦੇ ਨੇ ਤੇ ਜਿਹੜਾ ਹੈਗਾ ਦੂਜਾ ਬਲਵੰਤ ਤੇ ਨਿਤਿਸ਼, ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਮੇਨ ਨਵਦੀਪ ਸਿੰਘ ਹੀ ਪਲੈਨਰ ਆ ਇਹਨਾਂ ਦੇ ਘਰੇ ਆ ਕੇ ਫਾਇਰਿੰਗ ਕਰਨ ਦਾ ਤੇ।